ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ। ਦਰਅਸਲ ਇਸ ਵੀਡੀਓ ਦੇ ਵਿੱਚ ਇੱਕ ਸ਼ਖਸ ਜਿਸ ਨੇ ਹੱਥ ਦੇ ਵਿੱਚ ਪਿਸਤੌਲ ਫੜੀ ਹੋਈ ਹੈ ਤੇ ਵਾਲ ਖੋਲ ਕੇ ਸਿਰ ਨੂੰ ਘੁਮਾਉਂਦਾ ਹੋਇਆ ਨੱਚਦਾ ਨਜ਼ਰ ਆ ਰਿਹਾ। ਇਸ ਨਾਲ ਹੋਰ ਵੀ ਉੱਥੇ ਲੋਕੀ ਵਿਖਾਈ ਦੇ ਰਹੇ ਨੇ। ਹਾਲਾਂਕਿ ਇਹ ਵੀਡੀਓ ਜਿਹੜੀ ਹੈ ਜਦ ਪੁਲਿਸ ਵੱਲੋਂ ਵੈਰੀਫਾਈ ਕੀਤੀ ਗਈ ਹੈ ਤਾਂ ਪਤਾ ਲੱਗਾ ਹੈ ਕਿ ਇਹ ਸ਼ਖਸ ਜੋ ਕਿ ਸੰਤਾਂ ਦਾ ਚੇਲਾ ਹੈ ਤੇ ਘਰ ਦੇ ਵਿੱਚ ਪੀਰਾਂ ਦੀ ਚੌਂਕੀ ਲਾਉਂਦਾ ਹੈ। ਤੇ ਇਸੇ ਦਰਮਿਆਨ ਦੀ ਇਹ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਤੇ ਇਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਵੈਰੀਫਾਈ ਕੀਤਾ ਗਿਆ ਹੈ ਕਿ ਇਸ ਦੇ ਹੱਥ ਦੇ ਵਿੱਚ ਜਿਹੜੀ ਪਿਸਤੌਲ ਹੈ, ਇਸ ਦੇ ਕਿਸੇ ਭਗਤ ਦੇ ਵੱਲੋਂ ਇਸ ਨੂੰ ਦਿੱਤੀ ਗਈ ਹੈ। ਇਹ ਲੱਕੜ ਦੀ ਪਿਸਤੌਲ, ਅਸਲੀ ਪਿਸਤੌਲ ਨਹੀਂ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਅਜਿਹੇ ਜਿਹੜੇ ਲੋਕ ਨੇ ਜਿਨ੍ਹਾਂ ਵੱਲੋਂ ਸੋਸ਼ਲ ਮੀਡੀਆ ਤੇ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸਦੇ ਕਿ ਬੀਤੇ ਕੱਲ੍ਹ ਵੀ ਸੀਆਈਏ ਸਟਾਫ ਦੋ ਦੇ ਵੱਲੋਂ ਇੱਕ ਨੌਜਵਾਨ ਦੇ ਖਿਲਾਫ ਹਥਿਆਰਾਂ ਦੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਸੰਬੰਧੀ ਮਾਮਲਾ ਦਰਜ ਕਰਕੇ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਇੱਕ ਆਦਮੀ ਆਪਣੇ ਵਾਲ ਖੋਲ੍ਹ ਕੇ ਹੱਥ ਦੇ ਵਿੱਚ ਬੰਦੂਕ ਫੜ ਕੇ ਨੱਚ ਰਿਹਾ ਹੈ, ਜਿਸ ਨੂੰ ਵੈਰੀਫਾਈ ਕਰਨ ਦੇ ਲਈ ਅਸੀਂ ਚੌਕੀ ਇੰਚਾਰਜ ਵਰਧਮਾਨ ਦੀ ਡਿਊਟੀ ਲਗਾਈ ਗਈ, ਜਿਸ ਨੇ ਸਾਰਾ ਵੈਰੀਫਾਈ ਕਰਕੇ ਦੱਸਿਆ ਕਿ ਇਹ ਸਾਗਰ ਨਾਮ ਦਾ ਇੱਕ ਚੇਲਾ ਹੈ ਜੋ ਗਲੀ ਨੰਬਰ ਸਤਾਰਾਂ ਊਧਮ ਸਿੰਘ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ, ਜੋ ਆਪਣੇ ਘਰ ਦੇ ਵਿੱਚ ਪੀਰਾਂ ਦੀ ਚੌਂਕੀ ਲਗਾਉਂਦਾ ਹੈ। ਉਸ ਦੇ ਇੱਕ ਭਗਤ ਨੇ ਇਹਨੂੰ ਲੱਕੜ ਦੀ ਇੱਕ ਬੰਦੂਕ ਤਿਆਰ ਕਰਕੇ ਦੇ ਦਿੱਤੀ, ਜਿਸ ਨੂੰ ਇਹ ਹੱਥ ਦੇ ਵਿੱਚ ਫੜ ਕੇ ਨੱਚ ਰਿਹਾ ਹੈ, ਜੋ ਅਸਲ ਬੰਦੂਕ ਹੋਣ ਦਾ ਭੁਲੇਖਾ ਪਾ ਰਹੀ ਹੈ। ਉਹ ਇੱਕ ਲੱਕੜ ਦੀ ਖਿਡੌਣਾ ਬੰਦੂਕ ਹੈ, ਜਿਸ ਨੂੰ ਅਸੀਂ ਪ੍ਰੋਪਰ ਵੈਰੀਫਾਈ ਕਰ ਲਿਆ ਹੈ। ਭਵਿੱਖ ਦੇ ਵਿੱਚ ਵੀ ਅਗਰ ਕੋਈ ਇਨਸਾਨ ਸੋਸ਼ਲ ਮੀਡੀਆ ਦੇ ਉੱਪਰ ਹਥਿਆਰਾਂ ਦੀ ਨੁਮਾਇਸ਼ ਕਰੇਗਾ ਤਾਂ ਉਸ ਦੇ ਉਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।